ਅਕਾਲ ਜੀ, ਮੈਂ ਕੁਲਵੰਤ kk bassi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਆਪਾਂ ਅੱਜ ਲੈ ਕੇ ਆਏ ਹਾਂ ਆਲੂ ਚਨਾ ਦੀ ਰੈਸਪੀ। ਆਪਾਂ ਚਨਿਆਂ ਨੂੰ ਸਾਰੀ ਰਾਤ ਭਿਉਂ ਕੇ ਰੱਖ ਦਿੱਤਾ ਸੀਗਾ 7-8 ਘੰਟਿਆਂ ਲਈ। ਆਪਾਂ ਹੁਣ ਇਹਨਾਂ ਨੂੰ ਇੱਕ ਕੁੱਕਰ ਵਿੱਚ ਪਾ ਕੇ ਉਬਾਲ ਲੈਂਦੇ ਹਾਂ। ਹੁਣ ਆਪਾਂ ਕੁੱਕਰ ਵਿੱਚ ਪਾ ਲਿਆ, ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਪਾ ਕੇ 3-4 ਸੀਟੀਆਂ ਆਉਣ ਤੱਕ ਇਹਨਾਂ ਨੂੰ ਉਬਾਲਾਂਗੇ। ਇੱਕ ਚਮਚਾ ਆਪਾਂ ਵਿੱਚ ਨਮਕ ਦਾ ਪਾ ਦਾਂਗੇ। ਛੋਲੇ ਆਪਾਂ ਹੁਣ ਚੈੱਕ ਕਰ ਲੈਂਦੇ ਆ। ਛੋਲੇ ਸਾਡੇ ਬਿਲਕੁਲ ਬਣ ਚੁੱਕੇ ਆ। ਹੁਣ ਆਪਾਂ ਲਾਉਂਦੇ ਆ ਤੜਕਾ। 3 ਚਮਚ ਆਪਾਂ ਤੇਲ ਦੇ ਲਏ ਨੇ। ਤੇਲ ਸਾਡਾ ਗਰਮ ਹੋ ਗਿਆ ਏ। ਪਾਵਾਂਗੇ ਇੱਕ ਤੇਜ਼ ਪੱਤਾ, 3-4 ਕਾਲੀਆਂ ਮਿਰਚਾਂ, 1 ਚਮਚ ਜੀਰੇ ਦਾ, ਚੰਗੀ ਤਰ੍ਹਾਂ ਨਾਲ ਭੁੰਨ ਲਾਂਗੇ। ਜੀਰਾ ਸਾਡਾ ਭੁੱਜ ਗਿਆ ਏ। ਹੁਣ ਆਪਾਂ ਪਾਵਾਂਗੇ ਲਸਣ, ਅਦਰਕ ਤੇ ਹਰੀਆਂ ਮਿਰਚਾਂ ਦਾ ਪੇਸਟ। ਇਹਨਾਂ ਨੂੰ ਵੀ ਆਪਾਂ ਬਰਾਊਨ ਹੋਣ ਤੱਕ ਭੁੰਨ ਲਾਂਗੇ। ਲਸਣ ਸਾਡਾ ਬਿਲਕੁਲ ਭੁੱਜ ਗਿਆ ਏ। ਹੁਣ ਆਪਾਂ ਪਾਵਾਂਗੇ ਬਿਲਕੁਲ ਬਰੀਕ ਕੱਟਿਆ ਹੋਇਆ ਪਿਆਜ਼। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਭੁੰਨ ਲਾਂਗੇ। ਪਿਆਜ਼ ਸਾਡਾ ਭੁੱਜ ਗਿਆ ਏ, ਬਰਾਊਨ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਇੱਕ ਚਮਚ ਆਪਾਂ ਪਹਿਲਾਂ ਨਮਕ ਦਾ ਪਾਇਆ ਸੀ ਤੇ ਇੱਕ ਚਮਚ ਨਮਕ ਦਾ ਹੁਣ ਪਾਵਾਂਗੇ ਤਾਂ ਕਿ ਟਮਾਟਰ ਸੌਫਟ ਹੋ ਜਾਏ। ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਸੌਫਟ ਹੋਣ ਤੱਕ ਪਕਾਵਾਂਗੇ।
ਦੇਖੋ, ਟਮਾਟਰ ਵੀ ਸਾਡਾ ਸੌਫਟ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। 1 ਚਮਚ ਲਿਆ ਹੈ ਕਸ਼ਮੀਰੀ ਲਾਲ ਮਿਰਚ ਦਾ, 1 ਚਮਚ ਧਨੀਆ ਪਾਊਡਰ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਹਲਦੀ, ਅੱਧਾ ਚਮਚ ਪੀਸਿਆ ਹੋਇਆ ਜੀਰਾ, ਅੱਧਾ ਚਮਚ ਕਾਲੀ ਮਿਰਚ। ਹੁਣ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਨਾਲ ਇਹਨਾਂ ਮਸਾਲਿਆਂ ਨੂੰ ਵੀ ਆਪਾਂ ਭੁੰਨ ਲਾਂਗੇ। 2 ਚਮਚ ਮੈਂ ਇਹਦੇ ਵਿੱਚ ਗਰਮ ਪਾਣੀ ਦੇ ਪਾਵਾਂਗੀ। ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਭੁੰਨ ਲਾਂਗੇ। 1 ਮਿੰਟ ਲਈ ਮੈਂ ਇਹਨਾਂ ਮਸਾਲਿਆਂ ਨੂੰ ਢੱਕ ਕੇ ਪਕਾਵਾਂਗੀ। ਤਾਂ ਮਸਾਲਾ ਸਾਡਾ ਚੰਗੀ ਤਰ੍ਹਾਂ ਨਾਲ ਭੁੱਜ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਆਲੂ ਮਿਕਸ ਕਰ ਦਾਂਗੇ। 2-3 ਮਿੰਟ ਤੱਕ ਆਲੂਆਂ ਨੂੰ ਆਪਾਂ ਇੱਦਾਂ ਮਸਾਲੇ ਵਿੱਚ ਪਕਾਵਾਂਗੇ। ਆਲੂਆਂ ਨੂੰ ਹੁਣ ਮੈਂ 2-3 ਮਿੰਟ ਨਾਲ ਢੱਕ ਕੇ ਪਕਾਵਾਂਗੀ। ਆਲੂਆਂ ਨੂੰ ਆਪਾਂ 2 ਮਿੰਟ ਲਈ ਪਕਾ ਲਿਆ ਹੈ। ਹੁਣ ਆਪਾਂ ਇਹਦੇ ਵਿੱਚ ਉਬਲੇ ਹੋਏ ਛੋਲੇ ਪਾ ਦਾਂਗੇ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਮੈਂ ਇੱਥੇ ਗਰਮ ਪਾਣੀ ਲਿਆ ਹੈ। ਥੋੜ੍ਹਾ ਪਾਣੀ ਮੈਂ 1 ਕੱਪ ਹੋਰ ਪਾਵਾਂਗੀ।
ਕੁੱਕਰ ਆਪਾਂ ਹੁਣ ਬੰਦ ਕਰ ਦਿੰਨੇ ਆ। ਤਿੰਨ ਸੀਟੀਆਂ ਆਉਣ ਤੱਕ ਮੈਂ ਸਬਜ਼ੀ ਨੂੰ ਪਕਾਵਾਂਗੀ। ਸਟੀਮ ਸਾਰੀ ਖਤਮ ਹੋ ਗਈ ਹੈ। ਹੁਣ ਆਪਾਂ ਕੁੱਕਰ ਨੂੰ ਖੋਲ੍ਹ ਕੇ ਦੇਖ ਲੈਂਦੇ ਹਾਂ। ਸਬਜ਼ੀ ਸਾਡੀ ਬਿਲਕੁਲ ਤਿਆਰ ਹੈ ਬਣ ਕੇ। ਹੁਣ ਆਪਾਂ ਇਹਨੂੰ ਇੱਕ ਡੋਂਗੇ ਵਿੱਚ ਸਰਵ ਕਰ ਲੈਂਦੇ ਹਾਂ। ਦੇਖੋ, ਸਬਜ਼ੀ ਆਪਣੀ ਬਣ ਗਈ ਹੈ ਬਹੁਤ ਸੋਹਣੀ, ਆਲੂ ਵੀ ਸੌਫਟ ਹੋ ਗਏ ਆ। ਹੁਣ ਆਪਾਂ ਇਹਨੂੰ ਇੱਕ ਡੋਂਗੇ ਵਿੱਚ ਕੱਢ ਲੈਂਦੇ ਹਾਂ। ਇੱਕ ਚਮਚਾ ਆਪਾਂ ਇਹਦੇ ਵਿੱਚ ਪਾ ਦਿਆਂਗੇ ਕਿਚਨ ਕਿੰਗ ਮਸਾਲੇ ਦਾ। ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਤੇ ਇੱਕ ਡੋਂਗੇ ਵਿੱਚ ਕੱਢ ਲਾਂਗੇ। ਸਬਜ਼ੀ ਆਪਾਂ ਡੋਂਗੇ ਵਿੱਚ ਕੱਢ ਲਈ ਹੈ। ਮੇਰੀ ਇਹ ਆਲੂ ਚਨਿਆਂ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਜੇ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਔਰ ਸਬਸਕ੍ਰਾਈਬ ਕਰਿਓ। ਧੰਨਵਾਦ।